ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਮਲਕਪੁਰ ਦੀ। ਮਲਕਪੁਰ ਦੇ ਵਿੱਚ ਅੱਜ ਜਿਹੜਾ ਦਸਵਾਂ ਪੇਂਡੂ ਖੇਡ ਮੇਲਾ ਕਰਵਾਇਆ ਗਿਆ। ਦੱਸ ਦਈਏ ਕਿ ਹਰ ਸਾਲ ਇੱਥੇ ਇੱਕ ਹਾਕੀ ਦਾ ਵੱਡਾ ਟੂਰਨਾਮੈਂਟ ਜਿਹੜਾ ਕਰਵਾਇਆ ਜਾਂਦਾ, ਜਿੱਥੇ ਦੂਰ ਦੂਰ ਤੋਂ ਜਿਹੜੇ ਆ ਪਲੇਅਰ ਆਉਂਦੇ ਨੇ, ਟੀਮਾਂ ਆਉਂਦੀਆਂ ਤੇ ਵੱਡੇ ਵੱਡੇ ਇਨਾਮ ਵੀ ਇਹਨਾਂ ਨੂੰ ਦਿੱਤੇ ਜਾਂਦੇ ਨੇ। ਅੱਜ ਜਿਹੜਾ ਫਾਈਨਲ ਮੈਚ ਕਰਵਾਇਆ ਗਿਆ ਆ, ਇੱਥੇ ਹਾਕੀ ਹੀ ਨਹੀਂ, ਰੱਸੀ ਖਿੱਚਣ ਵਾਲੀ ਗੇਮ ਹੋਏ, ਕਬੱਡੀ ਹੋਏ, ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਗੇਮਾਂ ਜਿਹੜੀਆਂ ਖਿਡਾਈਆਂ ਜਾਂਦੀਆਂ। ਅੱਜ ਦੀ ਜਿਹੜੇ ਮੈਚ ਸੀਗਾ, ਉਹਦੇ ਵਿੱਚ ਮੁੱਖ ਅਤਿਥੀ ਦੇ ਰੂਪ ਦੇ ਵਿੱਚ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਜਿੱਥੇ ਫਾਈਨਲ ਮੈਚ ਦਾ ਜਿਹੜਾ ਉਦਘਾਟਨ ਕੀਤਾ ਗਿਆ, ਉੱਥੇ ਹੀ ਜਿਹੜੇ ਪਲੇਅਰ ਸੀਗੇ ਜਾਂ ਯੁਵਾ ਸੀਗੇ, ਉਹਨਾਂ ਨੂੰ ਮੈਸੇਜ ਵੀ ਦਿੱਤਾ ਗਿਆ। ਗੱਲਬਾਤ ਸੁਣਾਉਂਦੇ ਹਾਂ ਕੀ ਮੈਸੇਜ ਦਿੱਤਾ ਉਹਨਾਂ ਵੱਲੋਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਦੇਖੋ, ਮਲਕਪੁਰ ਜਿਹੜਾ ਸਾਡਾ ਪਿੰਡ ਹੈ, ਇਹ ਪਿੰਡ ਦੀ ਇੱਕ ਇਤਿਹਾਸਕ ਟੀਮ ਜਿਹੜੀ ਹੈ ਇਹਨਾਂ ਦੀ ਹਾਕੀ ਦੀ ਰਹੀ ਆ। ਅਸੀਂ ਛੋਟੇ ਛੋਟੇ ਹੁੰਦੇ ਰਹੇ ਹਾਂ, ਉਸ ਟਾਈਮ ਦੇ ਉੱਤੇ ਵੀ ਇੱਥੇ ਹਾਕੀ ਚੱਲਦੀ ਰਹੀ ਹੈ। ਔਰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਅਤੇ ਮੇਰੀ ਪਾਰਟੀ ਵੱਲੋਂ ਜਿਹੜੀ ਸਾਡੀ ਮੈਨੇਜਮੈਂਟ ਕਮੇਟੀ ਜਿਹੜੀ ਇਹ ਟੂਰਨਾਮੈਂਟ ਕਰਵਾਉਂਦੀ ਹੈ, ਬਾਬੇ ਨਾਨਕ ਅੱਗੇ ਮੇਰੀ ਅਰਦਾਸ ਹੈ, ਪ੍ਰਾਰਥਨਾ ਹੈ, ਬਾਬੇ ਨਾਨਕ ਦਾ ਇਸ ਟੀਮ ਦੇ ਉੱਤੇ ਮਿਹਰ ਭਰੇ ਹੱਥ ਰਵੇ, ਇਹ ਸਾਡੀ ਟੀਮ ਜਿਹੜੀ ਹੈ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਨੌਜਵਾਨ ਹਾਕੀ ਖੇਡਣ ਵਾਸਤੇ ਆਏ ਆ, ਉਹਨਾਂ ਨੂੰ ਵੀ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ ਔਰ ਉਹਨਾਂ ਨੂੰ ਵੀ ਬਾਬੇ ਨਾਨਕ ਵੱਲੋਂ ਉਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ ਔਰ ਸਾਰੇ ਜਿੰਨੇ ਵੀ ਖਿਡਾਰੀ ਆਏ ਦਾ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਖਾਸ ਤੌਰ ਦੇ ਉੱਤੇ ਮੇਰਾ ਸੰਦੇਸ਼ ਹੈ, ਜਿਹੜੇ ਸਾਡੇ ਨੌਜਵਾਨ ਖਿਡਾਰੀ ਆਏ ਦੇ ਨੇ, ਖੇਡਣਾ ਵੀ ਅਤੀ ਜ਼ਰੂਰੀ ਹੈ ਔਰ ਸਿਹਤ ਵੀ ਰੱਖਣਾ ਬਹੁਤ ਜ਼ਰੂਰੀ ਹੈ। ਨਾਲ ਦੀ ਨਾਲ ਪ੍ਰੇਮ ਪਿਆਰ, ਖਿਡਾਰੀ ਆਪਸ 'ਚ ਲੜਨਾ ਨਹੀਂ ਚਾਹੀਦਾ। ਦੇਖੋ, ਜਦੋਂ ਗੇਮ ਚੱਲਦੀ ਹੈ, ਇੱਕ ਟੀਮ ਨੇ ਹਾਰਨਾ ਹੁੰਦਾ, ਇੱਕ ਟੀਮ ਨੇ ਜਿੱਤਣਾ ਹੁੰਦਾ, ਅਤੇ ਇਹਨਾਂ ਦਾ ਪ੍ਰੇਮ ਪਿਆਰ ਸਨੇਹ ਬਣਿਆ ਰਹਿਣਾ ਚਾਹੀਦਾ। ਔਰ ਖਾਸ ਤੌਰ ਦੇ ਉੱਤੇ ਖੇਡੋ ਵੀ ਜ਼ਰੂਰ, ਪੜ੍ਹੋ ਵੀ ਜ਼ਰੂਰ, ਹੈਲਥ ਵੀ ਠੀਕ ਰੱਖੋ, ਨਸ਼ਿਆਂ ਤੋਂ ਰਹਿਤ ਹੋ ਕੇ ਇਹ ਜਿਹੜੀ ਗੇਮਾਂ ਖੇਡਣੀਆਂ ਬੜਾ ਅੱਛਾ ਹੈ। ਔਰ ਨਾਲ ਦੀ ਨਾਲ ਮੈਂ ਗੱਲ ਜ਼ਰੂਰ ਇਹ ਕਹਾਂਗਾ, ਮੈਂ ਭੁੱਲਾਂਗਾ ਨਹੀਂ, ਮਾਂ ਪਿਓ ਦੀ ਜਿਹੜੀ ਸੇਵਾ ਕਰਨੀ ਅਤੀ ਜ਼ਰੂਰੀ ਹੈ, ਔਰ ਜਿਹੜੇ ਨੌਜਵਾਨ, ਜਿਹੜੇ ਬੱਚੇ ਮਾਂ ਪਿਓ ਦੀ ਸੇਵਾ ਕਰਦੇ ਆ, ਉਹਨਾਂ ਨੂੰ ਮੰਦਰ, ਗੁਰਦੁਆਰੇ, ਮਸਜਿਦ ਜਾਣ ਦੀ ਜ਼ਰੂਰਤ ਨਹੀਂ, ਪਰ ਜਿੱਥੇ ਵੀ ਉਹਨਾਂ ਦੀ ਆਸਥਾ, ਜਾਣਾ ਜ਼ਰੂਰ ਚਾਹੀਦਾ। ਆਸਥਾ ਉਸ ਵੇਲੇ ਪੂਰੀ ਹੋਣੀ ਜਿਸ ਵੇਲੇ ਮਾਂ ਬਾਪ ਖੁਸ਼ ਹੈ। ਜੇ ਬਾਪ ਖੁਸ਼ ਹੈ, ਬਾਬਾ ਨਾਨਕ ਖੁਸ਼ ਹੈ। ਜੇ ਮਾਂ ਖੁਸ਼ ਹੈ ਤਾਂ ਸਮਝ ਲਓ ਵੀ ਮਾਤਾ ਵੈਸ਼ਨੋ ਖੁਸ਼ ਹੈ। ਇਸ ਕਰਕੇ ਮੇਰੀ ਅੱਜ ਦੇ ਦਿਨ ਦੇ ਉੱਤੇ ਫੇਰ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਸਵਾਂ ਪੇਂਡੂ ਖੇਡ ਮੇਲਾ ਜਿਹੜਾ ਕਰਾਇਆ ਕਰਾਇਆ ਜਾ ਰਿਹਾ ਹੈ। ਇਹ ਖੇਡ ਮੇਲਾ ਮਿਤੀ ਸੱਤ ਤਰੀਕ ਨੂੰ ਸ਼ੁਰੂ ਹੋਇਆ ਸੀ, ਅੱਜ ਉਸ ਦਾ ਇਨਾਮ ਵੰਡ ਸਮਾਰੋਹ ਹੈ। ਇਸ ਵਿੱਚ ਟੋਟਾ ਟੋਟਲ ਹਾਕੀ ਦੀਆਂ ਸੋਲਾਂ ਟੀਮਾਂ ਨੇ ਪਾਰਟੀਸਪੇਟ ਕੀਤਾ, ਜਿਸ ਦੇ ਦੋ ਪੂਲ ਬਣਾਏ ਗਏ। ਇਹ ਟੀਮਾਂ ਆਪਣੇ ਆਪਣੇ ਪੂਲਾਂ ਖੇਡਦੀਆਂ ਹੋਈਆਂ ਅੰਤ ਵਿੱਚ ਦੋ ਟੀਮਾਂ ਫਾਈਨਲ 'ਚ ਪਹੁੰਚੀਆਂ ਨੇ, ਮਲਕਪੁਰ ਵਰਸਸ ਚੇਲਾ, ਜਿਸ ਦਾ ਹੁਣੇ ਕੁਛ ਦੇਰ ਦੇ ਬਾਅਦ ਫਾਈਨਲ ਮੈਚ ਹੋਣ ਜਾ ਰਿਹਾ ਹੈ। ਇਹ ਟੀਮ ਜਿਹੜੀ ਵੀ ਜਿੱਤੇਗੀ, ਦੋਨੇ ਟੀਮਾਂ, ਇਹਨਾਂ ਨੂੰ ਵਧਾਈ ਹੈ। ਔਰ ਮੈਂ ਵਿਸ਼ੇਸ਼ ਤੌਰ 'ਤੇ ਜਿੱਥੇ ਆਪਣੀ ਕਲੱਬ ਹੈ ਖਾਲਸਾ, ਜਿਹੜੀ ਹਾਕੀ ਕਲੱਬ ਹੈ, ਜਿਹੜੀ ਇਸ ਵੱਡੇ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰਦੀ ਹੈ, ਜਿਹਨੂੰ ਸਪਾਂਸਰ ਅਸੀਂ ਸਾਰੇ ਖਿਡਾਰੀ ਪੁਰਾਣੇ ਜਿਹੜੇ ਰਲ ਮਿਲ ਕੇ ਸਾਡੀ ਜੰਗ ਸਪੋਰਟਸ ਕਲੱਬ ਜਿਹੜੀ ਇਹਨੂੰ ਸਪਾਂਸਰ ਕਰਦੀ ਆ, ਔਰ ਸਾਡੇ ਬਾਹਰ ਵੀਰ ਜਿਹੜੇ ਬਾਹਰ ਬੈਠੇ ਨੇ ਸਾਡੇ ਐਨ ਆਰ ਆਈ, ਉਹ ਉਹ ਵੀ ਇਸ ਟੂਰਨਾਮੈਂਟ ਨੂੰ ਬਹੁਤ ਪ੍ਰਮੋਟ ਕਰਦੇ ਨੇ। ਅੱਜ ਇਸ ਇਨਾਮ ਇਸ ਟੂਰਨਾਮੈਂਟ ਦਾ ਇਨਾਮ ਵੰਡੀ ਸਮਾਰੋਹ ਜਿਹੜੀ ਪ੍ਰਧਾਨਗੀ ਸਾਡੇ ਐਕਸ ਐਮ ਐਲ ਏ ਜੋਗਿੰਦਰਪਾਲ ਜੀ ਕਰਨ ਜਾ ਰਹੇ ਨੇ। ਉਹ ਜਦੋਂ ਵੀ ਅਸੀਂ ਉਹਨਾਂ ਨੂੰ ਯਾਦ ਕੀਤਾ, ਉਹ ਵਿਸ਼ੇਸ਼ ਤੌਰ 'ਤੇ ਇੱਥੇ ਆਉਂਦੇ ਨੇ। ਉਹਨਾਂ ਦਾ ਇੱਥੇ ਆਉਣ 'ਤੇ ਸਾਡਾ ਸਾਡੀ ਪੂਰੀ ਕਲੱਬ ਔਰ ਉਹਨਾਂ ਦਾ ਇੱਥੇ ਆਉਣ 'ਤੇ ਹਾਰਦਿਕ ਧੰਨਵਾਦ ਹੈ ਔਰ ਜੀ ਆਇਆਂ ਹੈ। ਔਰ ਮੈਂ ਵਿਸ਼ੇਸ਼ ਤੌਰ 'ਤੇ ਇਹ ਵੀ ਕਹਿਣਾ ਚਾਹੁੰਦਾ ਕਿ ਜੋਗਿੰਦਰਪਾਲ ਜਿਹੜੇ ਨੇ, ਉਹ ਖਾਸ ਕਰਕੇ ਜਿਹੜੀ ਸਾਡੀ ਹਾਕੀ ਟੀਮ ਹੈ, ਇਹਨੂੰ ਬਹੁਤ ਵੱਡਾ ਪ੍ਰਮੋਟ ਕੀਤਾ ਹੈ। ਪਿੱਛੇ ਇਹ ਦੀਵਾਰ ਟੁੱਟ ਗਈ ਸੀਗੀ, ਕਿਸੇ ਨੇ ਠੀਕ ਨਹੀਂ ਕਰਾਈ, ਔਰ ਆਪ ਇਹਨਾਂ ਨੇ ਪਰਸਨਲ ਫੇਰ ਲੈ ਲੈ ਕੇ ਉਹਨੂੰ ਇਹ ਜਿਹੜੀ ਹੈ ਗਰਾਊਂਡ ਜਿਹੜੀ ਕਰਾਈ ਹੈ। ਔਰ ਮੈਂ ਸਾਡੇ ਦੋ ਤਿੰਨ ਪੁਆਇੰਟਸ ਜਿਹੜੇ ਐਮ ਐਲ ਏ ਜ਼ਰੂਰੀ ਨੇ। ਇੱਕ ਤਾਂ ਜਿਹੜੀ ਗਰਾਊਂਡ 'ਚ ਆਪਾਂ ਖੜ੍ਹੇ ਆ, ਇਹਦੀ ਲੈਵਲਿੰਗ ਹੋਣਾ ਬੜੀ ਜ਼ਰੂਰੀ ਹੈ ਇਹਦੀ, ਔਰ ਹਰ ਸਾਲ ਦੇ ਬਾਅਦ ਇਹਦੀ ਇੱਕ ਵਾਈਟ ਵਾਸ਼ਿੰਗ ਹੋਣੀ ਜ਼ਰੂਰੀ ਹੈ, ਕਿਉਂਕਿ ਦੇਖੋ ਸਾਰੀ ਆ ਔਰ ਸਾਨੂੰ ਲੋੜੀਂਦਾ ਫੰਡ ਜਿਹੜੇ ਫੰਡਸ ਨਹੀਂ ਮਿਲਦੇ ਕਲੱਬਸ, ਤੁਹਾਨੂੰ ਪਤਾ ਵੀ ਕਲੱਬਾਂ ਕੋਲੋਂ ਆਪਣੇ ਕਿੰਨੇ ਕੁ ਫੰਡ ਹੁੰਦੇ ਆ, ਔਰ ਜਿੰਨੇ ਵੀ ਹੁੰਦੇ ਆ, ਹੁਣ ਹਰ ਖਿਡਾਰੀ ਜਿਹੜਾ ਉਹ ਉਹਨਾਂ ਨੂੰ ਵੀ ਵੱਡੇ ਇਨਾਮ ਜਿਹੜੇ ਨਕਦ ਕੈਸ਼ ਦੇਣੇ ਪੈਂਦੇ ਨੇ। ਮੇਰੀ ਇਹ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਇਹਦੇ ਪਾਵਰ 'ਚ ਆਓ, ਇਹ ਦਿਨ ਜਿਹੜੇ ਸਾਡੇ ਖਾਸ ਕਰਕੇ ਪੁਆਇੰਟ ਨੇ, ਇੱਕ ਤਾਂ ਗਰਾਊਂਡ ਦੀ ਲੈਵਲਿੰਗ ਹੋਣੀ ਜ਼ਰੂਰੀ ਹੈ ਔਰ ਸੈਕੰਡ ਇਹ ਜਿਹੜੀ ਵਾਈਟ ਵਾਸ਼ਿੰਗ ਜਿਹੜੀ ਹੈ ਇਹਦੀ ਹੋਣਾ ਬਹੁਤ ਜ਼ਰੂਰੀ ਆ, ਔਰ ਇਹਦੀ ਵਾਈਟ ਵਾਸ਼ਿੰਗ ਦੇ ਹੋਣ ਦੇ ਨਾਲ ਇਹਦੀ ਲਾਈਟਿੰਗ ਵੀ ਹੋਣਾ ਬਹੁਤ ਜ਼ਰੂਰੀ ਹੈ। ਸੋ ਆਸ ਕਰਦੇ ਹਾਂ ਕਿ ਮਹਾਰਾਜ ਜਦੋਂ ਤੁਹਾਨੂੰ ਇਹ ਇਹ ਬਖਸ਼ੇ ਤੇ ਤੁਸੀਂ ਇਹ ਜਿਹੜੇ ਸਾਡੇ ਜਿਹੜੇ ਕੰਮ ਜਿਹੜੇ ਇਹ ਇਹ ਜ਼ਰੂਰ ਸਾਡੇ ਇਹ ਕਰਾਉਣਗੇ। ਇੱਕ ਵਾਰ ਤੁਹਾਡਾ ਮੈਂ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਿਸ਼ੇਸ਼ ਤੌਰ 'ਤੇ ਮੈਂ ਆਪਣੇ ਮੀਡੀਆ ਦਾ ਬਹੁਤ ਧੰਨਵਾਦ ਹੈ ਕਿ ਇਹ ਚੌਥਾ ਪਿੱਲਰ ਹੁੰਦੇ ਨੇ ਔਰ ਵਧੀਆ ਕਰਕੇ ਟੂਰਨਾਮੈਂਟ ਸਾਡਾ ਸਾਡਾ ਇਹਨੂੰ ਇਹਨੂੰ ਵਧੀਆ ਕਰਕੇ ਆਪਣਾ ਪ੍ਰਿੰਟ ਮੀਡੀਆ 'ਚ ਵੀ ਦਿਓ, ਦੂਸਰਾ ਵੀ ਦਿਓ। ਅੰਤ ਵਿੱਚ ਮੈਂ ਮੁੜ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਵਿਸ਼ੇਸ਼ ਤੌਰ 'ਤੇ ਮੈਂ ਆਪਣੇ ਹਰਸ਼ਵੀਰ ਦਾ ਬਹੁਤ ਧੰਨਵਾਦ ਹੈ। ਮੈਂ ਵੀ ਕਦੇ ਕਦੇ ਇਹਨਾਂ ਨਾਲ ਬਹੁਤ ਤਗੜੇ ਇੱਥੇ ਮੈਚ ਖੇਡਿਆ ਕਰਦਾ ਸੀ, ਸੋ ਅੱਜ ਵੀ ਸਾਨੂੰ ਇੰਟਰਸਟ ਹੈ। ਸੋ ਬਹੁਤ ਬਹੁਤ ਧੰਨਵਾਦ।
ਸਾਰਿਆਂ ਦਾ ਧੰਨਵਾਦ ਹੈ, ਸ਼ੁਕਰੀਆ, ਧੰਨਵਾਦ।